ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel D K social help ਦੇ ਵਿੱਚ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਜਿਸ ਦੇ ਵਿੱਚ ਸਕੂਲੀ ਬੱਚਿਆਂ ਨੂੰ S B I bank ਦੇ ਵੱਲੋਂ ਇੱਕ ਵਜ਼ੀਫਾ ਸਕੀਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਹੁਣ ਸਕੂਲੀ ਬੱਚਿਆਂ ਨੂੰ ਜਿਹੜੇ ਜਿਹੜੇ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਕਲਾਸ ਦੇ ਵਿੱਚ ਪੜ੍ਹਦੇ ਨੇ, ਉਹਨਾਂ ਨੂੰ ਪੰਦਰਾਂ ਹਜ਼ਾਰ ਰੁਪਏ ਦੀ ਜਿਹੜੀ ਸਕਾਲਰਸ਼ਿਪ ਹੈ ਜਿਹੜੀ ਉਹ S B I bank ਦੇ ਜਿਹੜਾ ਫਾਊਂਡੇਸ਼ਨ ਹੈ ਉਹਦੇ ਵੱਲੋਂ ਇਹ ਵਜ਼ੀਫਾ ਸਕੀਮ ਦਿੱਤੀ ਜਾ ਰਹੀ ਹੈ। ਅਤੇ ਇਹ ਸਕੀਮ ਹੈ ਜਿਹੜੀ ਤੁਸੀਂ ਘਰ ਬੈਠੇ ਹੀ ਮੁਫਤ ਅਪਲਾਈ ਕਰ ਸਕਦੇ ਹੋ। ਤੁ- ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਹੈ। ਜੇ ਤੁਹਾਨੂੰ ਭਰਨਾ ਆਉਂਦਾ ਹੈ ਤਾਂ ਤੁਸੀਂ ਘਰੇ ਬੈਠੇ ਹੀ ਭਰ ਸਕਦੇ ਹੋ। S B I ਦੀ ਇਹ ਸਕੀਮ ਹੈ। ਵੈਸੇ ਸ਼ਰਤਾਂ ਕੁਝ ਨੇ, ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ ਕਿਹੜੀਆਂ ਕਿਹੜੀਆਂ ਸ਼ਰਤਾਂ ਨੇ ਅਤੇ ਕਿਵੇਂ ਤੁਸੀਂ ਇਹ ਜਿਹੜਾ ਪੰਦਰਾਂ ਹਜ਼ਾਰ ਰੁਪਏ ਦਾ ਵਜ਼ੀਫਾ ਹੈ ਤੁਹਾਡੇ ਬੱਚਿਆਂ ਨੂੰ ਤੁਸੀਂ ਦਵਾ ਸਕਦੇ ਹੋ, ਠੀਕ ਹੈ, ਜਾਂ ਫਿਰ ਜੇ ਕੋਈ ਬੱਚਾ ਹੁਸ਼ਿਆਰ ਹੈ ਤਾਂ ਉਹ ਆਪਣੇ ਆਪ ਵੀ ਭਰ ਸਕਦਾ ਹੈ। ਤਾਂ ਦੋਸਤੋ, ਕਿਵੇਂ ਅਪਲਾਈ ਕਰਨਾ ਹੈ, ਕਿਵੇਂ ਨਹੀਂ, ਇਸ ਵੀਡੀਓ ਨੂੰ ਐਂਡ ਤੱਕ ਦੇਖੋਗੇ ਤਾਂ ਹੀ ਤੁਹਾਨੂੰ ਪਤਾ ਲੱਗੇਗਾ। ਨਿੱਕੀ ਜਿਹੀ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ। ਤਾਂ ਆਓ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗੇ, ਤੁਸੀਂ ਦੋਸਤੋ ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਗੂਗਲ ਤੇ ਆਉਣਾ ਹੈ, ਠੀਕ ਹੈ। ਗੂਗਲ ਤੇ ਤੁਸੀਂ ਟਾਈਪ ਕਰਨਾ ਹੈ, ਉਰੇ ਲਿਖਣਾ ਤੁਸੀਂ ਆਸ਼ਾ S B I। ਜਦੋਂ ਤੁਸੀਂ ਆਸ਼ਾ S B I ਲਿਖੋਗੇ ਤੇ ਆਪਣੇ ਆਪ ਹੀ ਸਕਾਲਰਸ਼ਿਪ ਆ ਜਾਣਾ ਅਤੇ ਤੁਸੀਂ ਉਹਨੂੰ ਓਕੇ ਕਰ ਦਿਓਗੇ। ਜਦੋਂ ਤੁਸੀਂ ਉਸ ਨੂੰ ਓਕੇ ਕਰੋਗੇ ਤਾਂ ਦੋਸਤੋ ਪਹਿਲੇ ਦੋ ਆਉਣਗੇ, ਬਡੀ ਫੋਰ ਸਟੱਡੀ ਦੇ ਵੀ ਇਹਨੇ ਆ ਜਾਏਗਾ ਅਤੇ ਇੱਕ ਡਾਇਰੈਕਟ। ਇਹ S B I the site ਹੈ, ਇਸ 'ਤੇ ਤੁਸੀਂ ਦੇਖ ਸਕਦੇ ਹੋ S S B I ASHA scholarship ਦੋ ਹਜ਼ਾਰ ਪੱਚੀ ਛੱਬੀ ਅਪਲਾਈ ਨਾਓ। ਇਸ 'ਤੇ ਤੁਸੀਂ ਕਲਿੱਕ ਕਰਨਾ ਹੈ। ਜਦ ਤੁਸੀਂ ਇਸ 'ਤੇ ਕਲਿੱਕ ਕਰੋਗੇ ਤੇ ਇੱਕ ਰੀਡਾਇਰੈਕਟ ਨਵਾਂ ਪੇਜ ਖੁੱਲ੍ਹ ਜਾਏਗਾ, ਠੀਕ ਹੈ। ਇਸ ਪੇਜ 'ਤੇ ਤੁਸੀਂ ਆਉਣਾ ਹੈ। ਤੁਸੀਂ ਦੇਖ ਸਕਦੇ ਹੋ ਸਭ ਤੋਂ ਪਹਿਲਾਂ ਉੱਪਰ ਇਹੀ ਦਿਖਾਇਆ ਗਿਆ S B I platinum jubilee ASHA scholarship ਦੋ ਹਜ਼ਾਰ ਪੱਚੀ, ਯਾਨੀ ਕਿ ਉਹਨਾਂ ਨੇ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਸਕਾਲਰਸ਼ਿਪਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਨੇ। ਪਰ ਆਪਾਂ ਅੱਜ ਗੱਲ ਕਰਾਂਗੇ ਇਸ ਦੇ ਵਿੱਚ ਜਿਹੜੇ ਕਿ ਬੱਚੇ ਨੌਵੀਂ ਤੋਂ ਦਸਵੀਂ ਪੜ੍ਹਦੇ ਨੇ, ਯਾਨੀ ਕਿ ਸਕੂਲ ਲੈਵਲ ਦੀ ਆਪਾਂ ਸਕਾਲਰਸ਼ਿਪ ਦੀ ਗੱਲ ਕਰਾਂਗੇ, ਠੀਕ ਹੈ। ਅਤੇ ਆਪਾਂ ਹੁਣ ਆਪਾਂ ਚੱਲਦੇ ਹਾਂ, ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਐਲੀਜੀਬਿਲਟੀ ਕੈਟੇਗਰੀ ਕਿਹੜੀ ਹੈ, ਇਸ ਦੇ ਵਿੱਚ ਕਿਹੜੇ ਕਿਹੜੇ ਲੋਕ ਇਹ ਫਾਰਮ ਭਰ ਸਕਦੇ ਨੇ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਤੁਸੀਂ ਦੇਖ ਸਕਦੇ ਹੋ ਉਰੇ ਆਪਸ਼ਨ ਬਹੁਤ ਨੇ, ਸਕੂਲ ਹੈ, ਯੂ ਜੀ ਹੈ, ਪੀ ਜੀ ਹੈ, ਮੈਡੀਕਲ, I I T, M I I T, ਠੀਕ ਹੈ। ਇਹ ਸਾਰਾ ਕੁਛ ਤੁਸੀਂ ਦੇਖ ਸਕਦੇ ਹੋ। ਪਰ ਆਪਾਂ ਕੀ ਕਰਨਾ ਉਰੇ, ਆਪਾਂ ਸਿਰਫ ਉਰੇ ਸਕੂਲ ਵਾਸਤੇ ਹੀ ਅਪਲਾਈ ਕਰਨਾ ਅਤੇ ਇਸ ਕਰਕੇ ਆਪਾਂ ਸਕੂਲ ਵਾਸਤੇ, ਇਹ ਸਟੂਡੈਂਟਾਂ ਜਿਹੜੇ ਸਕੂਲੇ ਪੜ੍ਹਦੇ ਨੇ ਉਹਨਾਂ ਵਾਸਤੇ ਇਹ ਸਕਾਲਰਸ਼ਿਪ ਭਰਨੀ ਹੈ। ਅਤੇ ਉਸ ਦੇ ਲਈ ਐਲੀਜੀਬਿਲਟੀ ਕੀ ਕੀ ਨੇ ਅਤੇ ਆਪਾਂ ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ number one, open for Indian ਠੀਕ ਹੈ, ਨੈਸ਼ਨਲ, ਯਾਨੀ ਕਿ ਜਿਹੜਾ ਭਾਰਤ ਰਾਸ਼ਟਰ ਹੈ, ਇਹਦੇ ਕਿੰਨ ਜਿੰਨੇ ਵੀ ਬੱਚੇ ਪੜ੍ਹਦੇ ਨੇ, ਯਾਨੀ ਕਿ ਪੂਰੇ ਭਾਰਤ ਵਾਸਤੇ ਇਹ ਸਕੀਮ ਲਾਗੂ ਕੀਤੀ ਗਈ ਹੈ। ਉਸ ਤੋਂ ਬਾਅਦ applicant must be studying in class ninth and twelfth, ਠੀਕ ਹੈ, ਪਲੱਸ ਟੂ ਤੱਕ, ਨੌਵੀਂ ਤੋਂ ਲੈ ਕੇ ਪਲੱਸ ਟੂ ਤੱਕ ਤੁਹਾਡਾ ਬੱਚਾ ਪੜ੍ਹਦਾ ਹੋਣਾ ਚਾਹੀਦਾ ਹੈ ਕਰੰਟ ਈਅਰ ਦੇ ਵਿੱਚ। ਐਪਲੀਕੈਂਟ ਮਸਟ have, ਯਾਨੀ ਕਿ ਪਚੱਤਰ ਪਰਸੈਂਟ ਤੁਹਾਡੇ ਮਾਰਕਸ ਹੋਣੇ ਚਾਹੀਦੇ ਨੇ ਜਾਂ ਫਿਰ ਉਸ ਤੋਂ ਉੱਤੇ ਹੋਣੇ ਚਾਹੀਦੇ ਨੇ। ਕਿਹੜੀ ਕਲਾਸ ਚੋਂ? ਜਿਵੇਂ ਕਿ ਤੁਸੀਂ ਹੁਣ ਬਾਰ੍ਹਵੀਂ 'ਚ ਪੜ੍ਹਦੇ ਹੋ ਤਾਂ ਤੁਹਾਡੇ ਗਿਆਰ੍ਹਵੀਂ ਦੇ ਵਿੱਚ ਪਚੱਤਰ ਯਾਨੀ ਪਚੱਤਰ ਪਰਸੈਂਟ ਤੋਂ ਜ਼ਿਆਦਾ ਮਾਰਕਸ ਹੋਣੇ ਚਾਹੀਦੇ ਨੇ। ਅਤੇ ਅੱਗੇ ਤੁਹਾਨੂੰ ਦੱਸ ਦਈਏ ਕਿ ਇਹ ਗਰੋਸ ਐਨੂਅਲ ਇਨਕਮ ਕਿੰਨੀ ਹੋਣੀ ਚਾਹੀਦੀ ਹੈ ਤੁਹਾਡੀ? ਤਿੰਨ ਲੱਖ, ਤਿੰਨ ਲੱਖ ਤੋਂ ਘੱਟ ਇਨਕਮ ਤੁਹਾਡੀ ਹੋਣੀ ਚਾਹੀਦੀ ਹੈ ਜੇ ਤੁਸੀਂ ਸਕੂਲ ਲੈਵਲ ਤੋਂ ਇਹ ਅਪਲਾਈ ਕਰ ਰਹੇ ਹੋ। ਹੁਣ ਕੁਝ ਨੋਟ ਕਰਨ ਵਾਸਤੇ ਦੱਸਿਆ ਗਿਆ ਕਿ ਤੁਸੀਂ ਨੋਟ ਕਰਨੀਆਂ ਕੁਝ ਗੱਲਾਂ। ਉਹ ਗੱਲਾਂ ਇਹ ਨੇ ਕਿ ਜਿਹੜੀ ਵੀ ਇਹ ਜਿਹੜੀ ਇਹ ਦਿੱਤੀ ਹੋਈ ਹੈ ਸਕੋਲਰਸ਼ਿਪ, ਠੀਕ ਹੈ, ਉਹਦੇ ਵਿੱਚੋਂ ਰਿਲੈਕਸੇਸ਼ਨ ਮਿਲੇਗਾ। ਕਿਸ ਨੂੰ ਮਿਲੇਗਾ? ਐਸ ਸੀ ਅਤੇ ਐਸ ਟੀ ਨੂੰ। ਕਿੰਨਾ ਮਿਲੇਗਾ ਉਹਨਾਂ ਨੂੰ? ਮਿਲੇਗਾ ਦਸ ਪਰਸੈਂਟ, ਯਾਨੀ ਕਿ ਸਤਾਹਠ ਪੁਆਇੰਟ ਪੰਜਾਹ ਪਰਸੈਂਟ ਉਹਨਾਂ ਦੇ ਮਾਰਕਸ। ਜੇ ਐਸ ਸੀ, ਠੀਕ ਹੈ, ਅਤੇ ਐਸ ਟੀ ਕੋਈ ਬੱਚਾ ਹੈ ਤਾਂ ਉਸ ਨੂੰ ਪਚੱਤਰ ਪਰਸੈਂਟ ਦੀ ਥਾਂ 'ਤੇ ਜੇ ਉਹ ਅਪਲਾਈ ਕਰੇਗਾ, ਜੇ ਉਸਦੇ ਸੈਵਨਟੀ ਫਾਈਵ ਵੀ ਹੋਣਗੇ, ਸਿਕਸਟੀ ਫਾਈਵ, ਸੋਰੀ, ਸਿਕਸਟੀ ਫਾਈਵ ਯਾਨੀ ਸਤਾਹਠ ਪਰਸੈਂਟ ਵੀ ਨੰਬਰ ਹੋਣਗੇ ਤਾਂ ਵੀ ਉਹ ਇਹ ਸਕੀਮ ਭਰ ਸਕਦਾ। ਜਾਂ ਫਿਰ ਜੇ ਗ੍ਰੇਡ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਛੇ ਪੁਆਇੰਟ ਤੀਹ ਗ੍ਰੇਡ ਹੈ ਉਹਦੀ, ਸੀ ਜੀ ਪੀ ਏ ਹੈ, ਤਾਂ ਉਹ ਇਹ ਸਕੀਮ ਅਪਲਾਈ ਕਰ ਸਕਦਾ ਹੈ। ਦੂਸਰਾ ਨੋਟ ਕਰਨ ਵਾਲੀ ਗੱਲ ਇਹ ਹੈ ਕਿ ਪੰਜਾਹ ਪਰਸੈਂਟ ਇਹ ਕੁੜੀਆਂ ਦੇ ਲਈ, ਯਾਨੀ ਕਿ ਜਿਹੜੀ ਕੁੜੀਆਂ ਨੇ, ਰਿਜ਼ਰਵ ਕੁੜੀਆਂ ਨੇ, ਠੀਕ ਹੈ, ਇਹ ਰਿਜ਼ਰਵ ਰੱਖਿਆ ਗਿਆ ਉਹਨਾਂ ਦੇ ਲਈ ਸਲੋਟ। ਮੰਨ ਲਓ ਜੇ ਹਜ਼ਾਰ ਹਜ਼ਾਰ ਸਕੋਲਰਸ਼ਿਪ ਇਹਨਾਂ ਨੇ ਦੇਣੀਆਂ ਨੇ ਅਤੇ ਪੰਜ ਸੌ ਸਕੋਲਰਸ਼ਿਪ ਇਹਨਾਂ ਨੇ ਕੁੜੀਆਂ ਨੂੰ ਹੀ ਦੇਣੀਆਂ ਨੇ। ਜੇ ਤੁਸੀਂ ਕਿਸੇ ਆਪਣੀ ਬੱਚੀ ਦੇ ਵਾਸਤੇ ਅਪਲਾਈ ਕਰ ਰਹੇ ਹੋ ਤਾਂ ਉਹਦੇ ਚਾਂਸ ਬਹੁਤ ਨੇ ਇਹ ਸਕੋਲਰਸ਼ਿਪ ਮਿਲਣ ਦੇ। ਅਤੇ ਉਸ ਤੋਂ ਇੱਕ ਹੋਰ ਨੋਟ ਕਰਨ ਵਾਲੀ ਗੱਲ ਇਹ ਹੈ ਕਿ ਜਿਹੜਾ ਪੰਜਾਹ ਪਰਸੈਂਟ ਉਹਦੇ ਵਿੱਚ ਦੋਸਤੋ ਐਸ ਸੀ, ਠੀਕ ਹੈ, ਅਤੇ ਐਸ ਟੀ ਦੇ ਵਾਸਤੇ ਅਪਲਾਈ ਤੁਸੀਂ ਕਰ ਸਕਦੇ ਹੋ, ਉਹਦੇ ਲਈ ਰਿਜ਼ਰਵ ਰੱਖਿਆ ਗਿਆ ਹੈ। ਹੁਣ ਤੁਸੀਂ ਜੇ ਤੁਸੀਂ ਇਸ 'ਤੇ ਕਲਿੱਕ ਕਰਦੇ ਹੋ ਤਾਂ ਇੱਕ ਪੇਜ ਖੁੱਲ੍ਹ ਜਾਏਗਾ। ਅਪਲਾਈ ਕਿਵੇਂ ਕਰਨਾ, ਤੁਹਾਨੂੰ ਇਹ ਸਾਰਾ ਕੁਛ ਇਸ ਹੁਣ ਦੱਸਣ ਜਾ ਰਿਹਾ। ਜਦੋਂ ਤੁਸੀਂ ਅਪਲਾਈ ਕਰੋਗੇ, ਠੀਕ ਹੈ, ਤਾਂ ਇੱਕ ਪੇਜ ਤੁਹਾਡੇ ਵਾਸਤੇ ਖੁੱਲ੍ਹ ਜਾਏਗਾ ਜਿਸ ਦੇ ਵਿੱਚ ਰਜਿਸਟ੍ਰੇਸ਼ਨ ਕਰਨਾ ਹੋਏਗਾ ਤੁਸੀਂ ਮੋਬਾਇਲ ਨੰਬਰ 'ਤੇ ਆਪਣਾ ਜਿਹੜਾ ਵੀ ਹੈ ਸਕੂਲ ਵਗੈਰਾ ਦੱਸ ਕੇ। ਉਸ ਤੋਂ ਬਾਅਦ ਜੇ ਤੁਸੀਂ ਉਹ ਰਜਿਸਟਰ ਕਰ ਲਓਗੇ, ਤੁਹਾਡੀ ਮੇਲ I D 'ਤੇ ਮੋਬਾਇਲ ਨੰਬਰ 'ਤੇ ਇੱਕ ਰਜਿਸਟ੍ਰੇਸ਼ਨ ਨੰਬਰ 'ਤੇ ਪਾਸਵਰਡ ਚੱਲ ਜਾਏਗਾ, ਤੁਸੀਂ ਉਹ ਨੋਟ ਕਰ ਲੈਣਾ ਹੈ ਅਤੇ ਉਸ ਤੋਂ ਬਾਅਦ ਫਿਰ ਲੌਗਇਨ ਕਰਨਾ ਹੈ ਉਸੇ I D ਅਤੇ ਪਾਸਵਰਡ ਤੋਂ, ਠੀਕ ਹੈ। ਉਸ ਤੋਂ ਬਾਅਦ ਅਸੈਸ ਐਪਲੀਕੇਸ਼ਨ ਫੋਰਮ, ਯਾਨੀ ਕਿ you will will now be redirect to S B I Platinum Jubilee ASHA scholarship ਦੋ ਹਜ਼ਾਰ ਪੱਚੀ ਛੱਬੀ, ਯਾਨੀ ਕਿ ਜਦੋਂ ਤੁਸੀਂ ਉਹ ਲੌਗਇਨ ਕਰੋਗੇ, ਉਸ ਤੋਂ ਬਾਅਦ ਤੁਸੀਂ ਡਾਇਰੈਕਟ ਉਸ ਪੇਜ 'ਤੇ ਪਹੁੰਚੋਗੇ ਜਿੱਥੇ ਇਹ ਫਾਰਮ ਭਰਨਾ ਹੈ।
ਉਸ ਤੋਂ ਬਾਅਦ ਤੁਸੀਂ ਆਪਣਾ ਫਾਰਮ ਜਿਹੜਾ ਸਟਾਰਟ ਕਰ ਦੇਣਾ ਭਰਨਾ, ਠੀਕ ਹੈ, ਜਿਸ ਦੇ ਵਿੱਚ ਸਾਰਾ ਕੁਝ ਦੱਸਿਆ ਹੋਏਗਾ ਕੀ ਕੀ ਭਰਨਾ ਹੈ। Fill application requirement detail online, application should be ਜਾਂ ਐਕੂਰੇਟ ਇਨਫੋਰਮੇਸ਼ਨ, ਯਾਨੀ ਕਿ ਤੁਹਾਡੀ ਜਿਹੜੀ ਇਨਫੋਰਮੇਸ਼ਨ ਹੈ ਉਹ ਬਿਲਕੁਲ ਕਰੈਕਟ ਹੋਣੀ ਚਾਹੀਦੀ ਹੈ, ਗਲਤ ਨਹੀਂ ਹੋਣੀ ਚਾਹੀਦੀ। ਬਿਲਕੁਲ ਤੁਹਾਡਾ ਨਾਮ, ਪਤਾ, ਮਾਤਾ ਪਿਤਾ ਦਾ ਨਾਮ, ਕਿੱਥੇ ਤੁਸੀਂ ਪੜ੍ਹਦੇ ਸੀ, ਯਾਨੀ ਕਿ ਪਿਛਲੀ ਕਲਾਸ ਦੇ ਬਾਰੇ ਦੱਸਣਾ ਅਤੇ ਨਵੀਂ ਕਲਾਸ ਦੇ ਬਾਰੇ ਕਿੱਥੇ ਪੜ੍ਹ ਰਹੇ ਹੋ, ਸਾਰਾ ਕੁਛ ਤੁਸੀਂ ਇਹ ਇਸ ਆਪਸ਼ਨ ਦੇ ਵਿੱਚ ਕਰਨਾ ਹੈ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਤੁਸੀਂ ਪਿਛਲੀ ਕਲਾਸ ਹੈ ਤੁਹਾਡੀ, ਠੀਕ ਹੈ, ਉਹਨਾਂ ਦੇ ਡਾਕੂਮੈਂਟ ਕੀ ਹੋਣਗੇ, ਡਾਕੂਮੈਂਟ ਉਹ ਵੀ ਅੱਗੇ ਦੱਸੂੰਗਾ, ਪਰ ਪਹਿਲਾਂ ਤਾਂ ਦੱਸਦਾ ਕਿ ਇਹ ਡਾਕੂਮੈਂਟ ਤੁਸੀਂ ਜਿੰਨੇ ਵੀ ਨੇ ਅਪਲਾਈ ਕਰ ਅਪਲਾਈ ਕਰ ਰਹੇ ਹੋ ਤਾਂ ਉਸ ਟਾਈਮ ਤੁਸੀਂ ਇਹ ਡਾਕੂਮੈਂਟ ਦੀ ਜਦੋਂ ਡਾਕੂਮੈਂਟ ਅਪਲੋਡ ਦਾ ਆਪਸ਼ਨ ਆਏਗਾ, ਉਹ ਡਾਕੂਮੈਂਟ ਅਪਲੋਡ ਕਰਨੇ ਆ। ਉਸ ਤੋਂ ਬਾਅਦ ਤੁਸੀਂ ਫਿਰ ਅਸੈਪਟ ਟਰਮ ਐਂਡ ਪ੍ਰੀਵਿਊ ਦੇਖਣਾ ਹੈ। ਮੰਨ ਲਓ ਟਰਮ ਐਂਡ ਕੰਡੀਸ਼ਨ ਐਕਸੈਪਟ ਕਰ ਲਿਆ, ਉਸੇ ਟਿਕ ਮਾਰਕ ਕਰਨਾ ਹੁੰਦਾ। ਪ੍ਰੀਵਿਊ ਉਸ ਤੋਂ ਪਹਿਲਾਂ ਜ਼ਰੂਰ ਦੇਖ ਲਿਓ, ਕਿਉਂਕਿ ਪ੍ਰੀਵਿਊ ਪ੍ਰੀਵਿਊ ਜਦੋਂ ਤੁਸੀਂ ਨਹੀਂ ਦੇਖੋਗੇ ਤਾਂ ਹੋ ਸਕਦਾ ਕੋਈ ਗਲਤੀ ਹੋਵੇ। ਜੇ ਤੁਸੀਂ ਪ੍ਰੀਵਿਊ ਦੇਖੋਗੇ, ਗਲਤੀ ਤੁਹਾਨੂੰ ਦਿਖ ਗਈ, ਤੁਸੀਂ ਠੀਕ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਲਾਸਟ ਆਪਸ਼ਨ ਆ ਜਾਣਾ ਸਬਮਿਟ ਦਾ। ਤੁਸੀਂ ਸਾਰਾ ਕੁਝ ਚੈੱਕ ਕਰਕੇ ਅਗਰ ਸਬਮਿਟ ਕਰਦੇ ਹੋ ਤੇ ਤੁਹਾਡੇ ਕੋਲ ਜੇ ਤੁਹਾਡੀ ਸਕਾਲਰਸ਼ਿਪ ਨੰਬਰ ਪੈਂਦਾ ਹੈ ਤੇ ਕੁਝ ਟਾਈਮ ਬਾਅਦ, ਜਦ ਤੱਕ ਇਹ ਅਪਲਾਈ ਨਹੀਂ ਅਪਲਾਈ ਕਰਨ ਦਾ ਦੌਰ ਚੱਲ ਰਿਹਾ, ਉਸ ਤੋਂ ਬਾਅਦ ਇਹ ਇਹ ਲੋਟਰੀ ਸਿਸਟਮ ਨਾਲ ਕੱਢਣਗੇ। ਉਹ ਜੇ ਤੁਹਾਡਾ ਨੰਬਰ ਪੈ ਗਿਆ, ਤੁਹਾਨੂੰ ਮੇਲ I D 'ਤੇ ਜਾਂ ਫਿਰ ਤੁਹਾਡੇ ਮੋਬਾਇਲ ਨੰਬਰ 'ਤੇ ਕਨਫਰਮੇਸ਼ਨ ਆ ਜਾਏਗਾ ਵੀ ਤੁਹਾਡੀ ਸਕਾਲਰਸ਼ਿਪ ਆ ਗਈ ਹੈ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਡਾਕੂਮੈਂਟ ਰਿਕੁਆਇਰਡ ਕਿਹੜੇ ਕਿਹੜੇ ਨੇ। ਜੇ ਤੁਸੀਂ ਬਾਰ੍ਹਵੀਂ ਜਾਂ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਸਕੂਲ ਲੈਵਲ 'ਤੇ ਪੜ੍ਹਦੇ ਹੋ ਅਤੇ ਅਪਲਾਈ ਕਰ ਰਹੇ ਹੋ ਆਸ਼ਾ S B I scholarship, ਅਤੇ ਇਹਦੇ ਵਿੱਚ ਤੁਹਾਨੂੰ ਡਾਕੂਮੈਂਟ ਕਿਹੜੇ ਕਿਹੜੇ ਨੇ ਅਪਲਾਈ ਕਰਨ ਵਾਸਤੇ, ਤੁਹਾਨੂੰ ਦੱਸ ਦਈਏ ਕਿ ਅਕੈਡਮਿਕ ਰਿਕਾਰਡ, ਇਸ ਦੇ ਵਿੱਚ ਕੀ ਹੋਏਗਾ, ਜੇ ਤੁਸੀਂ ਕਲਾਸ ਦਸਵੀਂ, ਬਾਰ੍ਹਵੀਂ, ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ, ਇਹ ਅਲੱਗ-ਅਲੱਗ ਡਾਕੂਮੈਂਟ ਚਾਹੀਦੇ ਨੇ ਤੁਹਾਨੂੰ। ਹੁਣ ਉਰੇ ਇਹ ਕਿਉਂ ਕਿਹਾ ਗਿਆ ਹੈ ਦਸਵੀਂ ਕਲਾਸ, ਬਾਰ੍ਹਵੀਂ ਕਲਾਸ, ਗ੍ਰੈਜੂਏਸ਼ਨ? ਕਿਉਂਕਿ ਜੇ ਆਪਾਂ ਸਿਰਫ ਆਪਾਂ ਐ ਸਕੂਲ ਲੈਵਲ ਦੀ ਗੱਲ ਕਰੀਏ, ਠੀਕ ਹੈ, ਤਾਂ ਆਪਾਂ ਨੂੰ ਦਸਵੀਂ ਯਾਨੀ ਕਿ ਨੌਵੀਂ ਤੋਂ ਹੈ ਨਾ, ਤਾਂ ਫਿਰ ਤੁਹਾਡੇ ਕੋਲ ਅੱਠਵੀਂ ਦਾ ਸਰਟੀਫਿਕੇਟ ਹੋਣਾ ਚਾਹੀਦਾ। ਜੇ ਤੁਸੀਂ ਦਸਵੀਂ ਵਾਸਤੇ ਕਰ ਰਹੇ ਹੋ, ਦਸਵੀਂ 'ਚ ਪੜ੍ਹ ਕੇ ਅਪਲਾਈ ਕਰ ਰਹੇ ਹੋ, ਤਾਂ ਤੁਹਾਡੇ ਕੋਲ ਨੌਵੀਂ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ। ਜੇ ਤੁਸੀਂ ਨੌਵੀਂ 'ਚ ਪੜ੍ਹ ਰਹੇ ਹੋ ਤਾਂ ਤੁਹਾਡੇ ਕੋਲ ਅੱਠਵੀਂ ਦਾ ਹੋਣਾ ਚਾਹੀਦਾ ਹੈ, ਅਤੇ ਜੇ ਬਾਰ੍ਹਵੀਂ 'ਚ ਪੜ੍ਹ ਰਹੇ ਹੋ ਤਾਂ ਗਿਆਰ੍ਹਵੀਂ ਦਾ, ਠੀਕ ਹੈ। ਇਸੇ ਤਰ੍ਹਾਂ ਜੇ ਤੁਸੀਂ ਗਿਆਰ੍ਹਵੀਂ 'ਚ ਪੜ੍ਹ ਰਹੇ ਹੋ ਤਾਂ ਤੁਹਾਡੇ ਕੋਲ ਦਸਵੀਂ ਦਾ ਸਰਟੀਫਿਕੇਟ ਹੋਣਾ ਚਾਹੀਦਾ। ਇਸ ਤਰੀਕੇ ਦੇ ਨਾਲ ਜਿਹੜੀ ਇੱਕ ਸਾਲ ਪਹਿਲਾਂ ਤੁਸੀਂ ਕਲਾਸ ਕੀਤੀ ਹੈ, ਉਹਦੇ ਸਰਟੀਫਿਕੇਟ ਤੁਹਾਡੇ ਕੋਲ ਹੋਣੇ ਚਾਹੀਦੇ ਨੇ। ਆਇਡੈਂਟੀ ਪ੍ਰੂਫ ਦੀ ਗੱਲ ਕਰੀਏ ਤਾਂ ਗੌਰਮੈਂਟ ਇਸ਼ੂ ਆਇਡੈਂਟੀ ਕਾਰਡ, ਜਿਵੇਂ ਕਿ ਆਧਾਰ ਕਾਰਡ ਹੈ, ਇਹ ਤੁਹਾਡਾ ਲੱਗੇਗਾ। ਉਸ ਤੋਂ ਬਾਅਦ ਫਿਨਾਂਸ਼ੀਅਲ ਡਾਕੂਮੈਂਟ, ਯਾਨੀ ਕਿ ਫਿਨਾਂਸ਼ੀਅਲ ਡਾਕੂਮੈਂਟ ਜਿਵੇਂ ਕਿ ਉੱਤੇ ਦੱਸਿਆ ਹੋਇਆ ਸੀ ਤਿੰਨ ਲੱਖ ਤੋਂ ਘੱਟ ਇਨਕਮ ਹੋਣੀ ਚਾਹੀਦੀ ਹੈ। ਉਹਦੇ ਲਈ ਕੀ ਹੋਣਾ ਚਾਹੀਦਾ ਹੈ? ਕਰੰਟ ਈਅਰ ਜਿਹੜੀ ਤੁਹਾਡੀ ਰਿਸਿਪਟ ਹੈ, ਮੰਨ ਲਓ ਤੁਸੀਂ ਹੁਣ ਦਸਵੀਂ ਕਲਾਸ 'ਚ ਐਡਮਿਸ਼ਨ ਲੈ ਲਿਆ, ਜੇ ਤੁਸੀਂ ਉਸ ਵਕਤ ਆਪਣਾ ਐਡਮਿਸ਼ਨ ਕਰਾਇਆ ਹੈ, ਕਿੰਨੀ ਫੀਸ ਲੱਗਣੀ ਹੈ, ਕਿੰਨੀ ਨਹੀਂ, ਉਹ ਤੁਹਾਡੇ ਕੋਲ ਰਿਸਿਪਟ ਹੋਣੀ ਚਾਹੀਦੀ ਹੈ, ਠੀਕ ਹੈ। ਬੈਂਕ ਅਕਾਊਂਟ ਡਿਟੇਲ, ਮੰਨ ਲਓ ਜੇ ਤੁਸੀਂ ਆਪ ਭਰ ਰਹੇ ਹੋ, ਬੱਚਾ ਭਰ ਰਿਹਾ ਤਾਂ ਬੱਚੇ ਦੀ ਲੱਗੇਗੀ। ਜੇ ਬੱਚਾ ਅਠਾਰਾਂ ਸਾਲ ਤੋਂ ਘੱਟ ਹੈ, ਠੀਕ ਹੈ, ਤਾਂ ਉਹਦੇ ਮਾਂ ਪਿਓ ਦੀ ਲੱਗ ਸਕਦੀ ਹੈ। ਜੇ ਤੁਹਾਡੀ ਮਰਜ਼ੀ ਹੈ, ਕਿਹਦਾ ਵੀ ਲਾ ਸਕਦੇ ਹੋ ਤੁਸੀਂ ਆਪਣਾ ਬੈਂਕ ਡਿਟੇਲ, ਠੀਕ ਹੈ। ਪ੍ਰੂਫ ਫੋਰ ਇਨਕਮ, ਤੁਸੀਂ ਆਪਣਾ ਇਨਕਮ ਸਰਟੀਫਿਕੇਟ ਬਣਾਉਣਾ ਹੈ, ਠੀਕ ਹੈ, ਉਹਦੇ ਵਿੱਚ ਤੁਹਾਡੀ ਤਿੰਨ ਲੱਖ ਤੋਂ ਘੱਟ ਇਨਕਮ ਹੋਣੀ ਚਾਹੀਦੀ ਹੈ। ਅਤੇ ਐਡਰੈਸ ਪ੍ਰੂਫ ਦੇ ਵਿੱਚ ਵੀ ਉਹੀ ਆਧਾਰ ਕਾਰਡ ਦਾ ਵੀ ਚੱਲ ਜਾਏਗਾ, ਠੀਕ ਹੈ। ਕਰੰਟ ਐਡਮਿਸ਼ਨ ਸੋਰੀ ਹੋਰ ਐਡਮਿਸ਼ਨ ਪ੍ਰੂਫ ਦੇ ਵਿੱਚ ਤੁਹਾਡਾ proof of current year admission ਲੱਗੇਗਾ। ਐਡਮਿਸ਼ਨ ਦੇ ਵਿੱਚ ਐਡਮਿਸ਼ਨ ਲੈਟਰ ਹੋ ਸਕਦਾ, ਇੰਸਟੀਟਿਊਟ ਆਇਡੈਂਟੀ ਕਾਰਡ ਹੋ ਸਕਦਾ, ਬੋਨਾਫਾਈਡ ਸਰਟੀਫਿਕੇਟ ਸਕੂਲੋਂ ਬਣਵਾ ਸਕਦੇ ਹੋ ਤੁਸੀਂ, ਠੀਕ ਹੈ। ਅਤੇ ਉਸ ਤੋਂ ਬਾਅਦ ਹੈ ਜਿਹੜਾ ਪਰਸਨਲ ਡਾਕੂਮੈਂਟ ਕੀ ਹੈ, ਫੋਟੋਗ੍ਰਾਫ ਲੱਗੇਗੀ ਤੁਹਾਡੀ, ਠੀਕ ਹੈ, ਇਹ ਡਾਕੂਮੈਂਟ ਲੱਗੇਗਾ ਤੁਹਾਡਾ। ਅਤੇ ਐਡੀਸ਼ਨਲ ਡਾਕੂਮੈਂਟ ਦੇ ਵਿੱਚ ਕਾਸਟ ਸਰਟੀਫਿਕੇਟ ਜੇ ਕਿਤੇ ਲੋੜ ਹੈ ਤਾਂ, ਜੇ ਤੁਸੀਂ ਉਹਦਾ ਫਾਇਦਾ ਐਸ ਸੀ ਬੀ ਸੀ ਦੇ ਨਾਲ ਤੁਸੀਂ ਆਪਣਾ ਐਕਸਟਰਾ ਬੈਨੀਫਿਟ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਜਿਹੜਾ ਕਾਸਟ ਸਰਟੀਫਿਕੇਟ ਇਹ ਲੱਗੇਗਾ, ਠੀਕ ਹੈ। ਇਹਦੀ ਡੇਟ ਦੀ ਗੱਲ ਕਰੀਏ ਤਾਂ ਡੇਟ ਕਦੋਂ ਤੋਂ ਕਦੋਂ ਤੱਕ ਅਪਲਾਈ ਹੈ? ਇਹ ਉੱਨੀ ਸਤੰਬਰ ਤੋਂ ਇਹ ਚਾਲੂ ਹੈ, ਠੀਕ ਹੈ, ਪੰਦਰਾਂ ਨਵੰਬਰ ਤੱਕ, ਪੰਦਰਾਂ ਨਵੰਬਰ ਤੱਕ ਤੁਸੀਂ ਫਾਰਮ ਭਰ ਸਕਦੇ ਹੋ ਔਨਲਾਈਨ। ਅਤੇ ਇਹ ਜੇ ਤੁਹਾਡਾ ਭਰਦੇ ਵਕਤ ਕੋਈ ਗਲਤੀ ਹੋ ਜਾਂਦੀ ਹੈ, ਠੀਕ ਹੈ, ਉਸ ਤੋਂ ਪਹਿਲਾਂ ਦੋਸਤੋ ਤੁਸੀਂ ਪ੍ਰੀਵਿਊ ਜ਼ਰੂਰ ਦੇਖਣਾ ਹੈ। ਬਸ ਇੱਕ ਨਿੱਕੀ ਜਿਹੀ ਗੱਲ ਹੈ, ਫਾਰਮ ਭਰੋ, ਕੋਈ ਦਿੱਕਤ ਨਹੀਂ। ਜੇ ਤੁਸੀਂ ਬਾਹਰੋਂ ਵੀ ਫਾਰਮ ਭਰਾਉਣਾ, ਬਾਹਰੋਂ ਵੀ ਭਰਾ ਸਕਦੇ ਹੋ, ਪਰ ਜਦੋਂ ਤੁਸੀਂ ਫਾਰਮ ਭਰਦੇ ਹੋ ਤਾਂ ਜਦੋਂ ਤੁਸੀਂ ਫਾਰਮ ਭਰਦੇ ਹੋ, ਇੱਕ ਪ੍ਰੀਵਿਊ ਦਾ ਆਪਸ਼ਨ ਹੁੰਦਾ ਕਿ ਜਿਹੜਾ ਤੁਸੀਂ ਫਾਰਮ ਭਰਿਆ ਉਸ ਨੂੰ ਚੈੱਕ ਕਰ ਲਿਓ ਇੱਕ ਵਾਰੀ। ਜੇ ਤੁਸੀਂ ਉਹ ਚੈੱਕ ਕਰ ਲਓਗੇ ਤਾਂ ਤੁਹਾਡਾ ਬੈਨੀਫਿਟ ਇਹੀ ਹੋਏਗਾ ਕਿ ਕੋਈ ਗਲਤੀ ਸ਼ਲਤੀ ਹੋਈ ਅਤੇ ਉਹ ਤੁਸੀਂ ਗਲਤੀ ਸ਼ਲਤੀ ਆਪਣੀ ਸੁਧਾਰ ਸਕਦੇ ਹੋ। ਦੋਸਤੋ, ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।